ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਆ ਬਾਈ ਤਾਜੀ ਸੂਈ ਆ, ਇੱਕ ਵੱਛੀ ਆ ਬਾਈ ਕੋਲੇ ਟੌਪ ਕਲਾਸ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਆ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਭਦੌੜ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
77073 ਜੀ 17317।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੀ ਡਾਕਟਰ ਸਾਹਿਬ।
ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਏ ਜੀ, ਮਾਲਕ ਤਾਂ ਕਹਿੰਦੇ 5-6 ਦਿਨ, ਮੈਂ ਤਾਂ ਹਫਤਾ 8 ਦਿਨ ਮੰਨ ਕੇ ਲਈ ਹੈ ਜੀ।
ਠੀਕ ਆ।
ਅੱਜ ਸਵੇਰ ਹੀ ਆਈ ਆਪਣੇ ਕੋਲੇ।
ਬੱਚਾ ਕੀ ਵੱਛੀ ਬੜੀ ਚੰਗੀ ਹੈ ਨਾ?
ਵੱਛੀ ਹੈ ਜੀ। ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਚੰਗੀ ਆ। ਕਿੰਨਾ ਕੁ ਬਾਈ ਦੁੱਧ ਹੁਣ?
ਦੁੱਧ ਮਾਲਕਾਂ ਦੱਸਣ ਦਾ ਉਹਦਾ 10 ਲੀਟਰ ਆ ਜੀ, ਆਪਾਂ 9 ਮੰਨ ਕੇ ਲਈ ਆ।
ਠੀਕ ਆ ਬਾਈ।
ਹਾਂਜੀ, ਹੁਣੇ ਆਈ ਆਪਣੇ ਕੋਲ, ਤੁਹਾਨੂੰ ਦੱਸਾਂ ਤਾਂ ਜਮਾ ਤਾਜੀ ਹੁਣੀ ਤੜਕੇ।
ਠੀਕ ਆ ਬਾਈ, ਫਿਕਸ ਜਿਹਾ ਅਡਰ ਰੱਖਦੀ ਹੈ ਨਾ?
ਹਾਂਜੀ, ਹਾਂਜੀ।
ਬਹੁਤ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ।
ਥਣ ਥੁਣ ਬਹੁਤ ਸੋਹਣਾ ਜੀ।
ਚਵਾਈ ਕਿਵੇਂ ਆ?
ਚਵਾਈ ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਆ ਬਾਈ।
ਹਾਂਜੀ।
ਮੂਹਰੋਂ ਵੀ ਲੇਵਾ ਚੈੱਕ ਕਰਵਾਨੇ, ਕਮਾਲ ਦਾ ਬਹੁਤ ਸੋਹਣਾ ਅਡਰ, ਫਿਕਸ ਜਿਹਾ ਅਡਰ ਆ। ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਇੱਕ ਨੰਬਰ ਥਣ ਲੱਗਿਆ। ਖੋਲੀ ਬਾਈ ਤੋਰੀ। ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਚੰਗੀ ਆ, ਕੱਦ ਚੰਗਾ ਨਾ ਵੈੜ?
ਕੱਦ ਚੰਗਾ ਜੀ, ਕੱਲੀ ਸਾਂਭਣ ਸਾਂਭਲੇ ਥੋੜੀ ਨਾ ਬੇਟੇਲੇ ਘਰੋਂ ਆਈ ਹੈ ਜੀ ਇਹ।
ਠੀਕ ਹੈ ਜੀ।
ਕੱਲੀ ਸਾਂਭਣ ਸਾਂਭਲੇ ਗਰੀਬ ਘਰੋਂ ਆਈ ਹੈ ਥੋੜੀ ਜੀ।
ਠੀਕ ਆ।
ਤਾਂ ਕਰਕੇ ਜੀ।
ਅਡਰ ਕਮਾਲ ਦਾ, ਤੋਰਾ ਚੈੱਕ ਕਰ ਲਓ ਬਾਈ, ਫਿਟਿੰਗ ਵਾਲਾ ਅਡਰ ਰੱਖਦੀ ਆ। ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ। ਤੋਰਾ ਚੈੱਕ ਕਰ ਲਓ, ਕਿਆ ਬਾਤ। ਚਵਾਈ ਚੂਈ ਤਾਂ ਓਕੇ ਆ।
ਚਵਾਈ ਚਵੂਈ ਓਕੇ ਆ ਜੀ, ਥਣ ਬਹੁਤ ਸੋਹਣਾ ਨਾ। ਤਾਂ ਕਰਕੇ।
ਠੀਕ ਆ ਬਾਈ।
ਇਹ ਤਾਂ ਥੋੜੀ ਗਰੀਬ ਘਰੇ ਸੀ ਜੀ, ਜਿਵੇਂ ਹੁਣ ਸਾਂਭ ਹੋ ਗਈ ਜੀ, ਆਉਂਦੇ ਸੂਏ ਨੂੰ ਵੈੜ ਹੋਰ ਹੀ ਕੁਛ ਬਣ ਜਾਣੀ। ਬਾਕੀ ਕੱਦ ਕਾਠ ਵੱਲੋਂ ਕੋਈ ਛੋਟੀ ਨੀ ਗੀ।
ਸਹੀ ਆ।
ਚਾਰ ਚਫੇਰੋਂ ਪੂਰੀ ਵਧੀਆ ਜੀ। ਤੇ ਡਾਕਟਰ ਸਾਹਿਬ ਦਾ ਕੋਈ 40 ਨਹੀਂ ਜੀ, ਕੋਈ 45 ਨਹੀਂ।
ਠੀਕ ਆ।
ਕੋਈ 38 ਨਹੀਂ ਜੀ ਇਹਦਾ।
ਠੀਕ ਆ।
ਬਸ ਹੈਰਾਨੀ ਕਰਨ ਵਾਲਾ ਮੁੱਲ ਹੀ ਆ ਜੀ ਇਹਦਾ, ਬਸ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਵੀ ਭਾਅ ਨਾ ਦੇ ਦੇਣੀ।
ਠੀਕ ਆ ਬਾਈ।
ਹਾਂਜੀ।
ਠੀਕ ਆ।
ਇਹ 32,500 ਦੀ ਦੇ ਦਾਂਗੇ ਡਾਕਟਰ ਸਾਹਿਬ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 32,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬੱਚਾ ਮਗਰ ਵੱਛੀ ਆ ਤੇ ਥਣ ਥੁਣ ਬਹੁਤ ਚੰਗਾ, ਚਵਾਈ ਚੂਈ ਬਾਈ ਕਹਿੰਦਾ ਐਨ ਓਕੇ ਆ, ਫੈਂਟ ਵਾਲਾ ਦੁੱਧ ਦੂ, ਗਰਮੀ ਘੱਟ ਮੰਨੂਗੀ ਕਰਮ ਵਾਲੀ। ਲੈ ਲੇਵਾ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ, ਬਹੁਤ ਸੋਹਣਾ ਅਡਰ ਹੈ ਹਨਾ। ਠੰਡੀ ਬਹੁਤ ਆ ਨਾ?
ਠੰਡੀ ਬਹੁਤ ਹੀ ਲਓ ਜੀ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਥਣ ਨੇੜ ਤੋਂ ਚੈੱਕ ਕਰਵਾਨੇ, ਲੈ ਮੁੱਠੀ ਵਾਲਾ ਥਣ ਆ ਹਨਾ।
ਹਾਂਜੀ, ਚਵਾਈ ਚੂਈ।
ਬਾਕੀ ਚਵਾਈ ਦੇਖੋ ਕਰਮ ਵਾਲੀ ਦੀ, ਚੋਣ ਬੜਾ ਚੰਗਾ ਹਨਾ।
ਬਾਹਲੀ ਚੰਗੀ ਚਵਾਈ।
ਮੋਟਾ ਮੋਟਾ ਚੋਣ, ਹੱਥ ਲਾਉਣ ਦੀ ਦੇਰ ਆ ਬਈ। ਚਵਾਈ ਦੇਖੋ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਥੱਲੇ, ਇੱਕ ਨੰਬਰ ਚੋਣ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਚਵਾਈ।
ਹੁਣ ਦਿਖਾਓ ਜੀ, ਪਸਮ ਕੇ ਥਣ ਨਾ ਕਿੰਨਾ ਚੰਗਾ ਕਰਿਆ ਵੱਛੀ ਨੇ। ਇਹ ਤਾਂ ਕੱਲੀ ਸਾਂਭਣ ਸਾਂਭਣ ਵਾਲੀ ਹੈ ਜੀ।
ਸਹੀ ਗੱਲ ਆ, ਸਮਾਈ ਜ਼ਰੂਰ।
ਬਾਕੀ ਜੀ ਮੁੱਲ ਵੀ ਹੁਣ ਤੋਕੜਾਂ ਵਾਲਾ ਇਹਦਾ, ਆਪਾਂ ਨੂੰ ਭਾਅ ਨਾ ਵੱਜੀ, ਆਪਾਂ ਭਾਅ ਨਾ ਦੇ ਦੇਣੀ ਆ। ਕੋਈ ਨਹੀਂ ਦਿੰਦਾ ਜੀ ਆ ਭਾਅ ਚ ਵੱਛੀ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ, ਇੱਕੋ ਵੱਛੀ ਆ ਨਾ ਬਾਈ? ਸੱਚ।
ਕਿੰਨੀ ਕੁ ਉਮਰ ਹੈ ਵੱਛੀ ਦੀ?
ਇਹ 2 ਮਹੀਨਿਆਂ ਦੀ ਹੈ ਜੀ।
2 ਮਹੀਨਿਆਂ ਦੀ ਹੈ।
ਹਾਂਜੀ।
ਕਿਹੜੇ ਟੀਕੇ ਦੀ ਆ?
ਇਹ ਜੀ ਪਤਾ ਨਹੀਂ ਤਾਂ ਮੈਨੂੰ ਟੀਕਾ ਦੱਸਿਆ ਸੀ, ਮੈਂ ਉਹਨੂੰ ਪੁੱਛ ਲੂੰ ਫੋਨ ਕਰਕੇ ਆਪਾਂ ਜਿਹਤੋਂ ਲਈ ਆਪਾਂ।
ਠੀਕ ਆ ਬਾਈ।
ਬੂਥੀ ਬਾਥੀ ਦਿਖਾਓ ਜੀ।
ਓਕੇ ਬਾਈ। ਕਿੰਨਾ ਕੁ ਰਿਕਾਰਡ ਦੀ ਮਾਂ ਦਾ?
ਦੁੱਧ 20-22 ਕਿਲੋ ਵਾਲੀ ਦੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਜਰਸੀ ਹੈ ਨਾ?
ਜਰਸੀ ਹੈ ਜੀ, ਕਾਫੀ ਕਲਰ ਚ।
ਜਰਸੀ ਬੱਚਾ ਬਹੁਤ ਚੰਗਾ ਬੱਚਾ ਬਾਈ। ਤੇ ਥਣ ਕਿਵੇਂ ਆ?
ਥਣ ਵੀ ਇੱਕ ਨੰਬਰ ਹੈ ਜੀ।
ਠੀਕ ਹੈ।
ਜਮਾ ਇੱਕ ਨੰਬਰ ਥਣ ਹੈ ਜੀ ਜਮਾ। ਦੇਖੋ।
ਤੇ ਕੀ ਮੁੱਲ ਜਾਇਜ਼?
ਡਾਕਟਰ ਸਾਹਿਬ ਜੀ, ਇਹ 4500 ਦੀ ਦੇ ਦਿਆਂਗੇ ਜੀ ਅੱਜ।
4500 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ।
ਆ ਜਾ ਪੁੱਤ, ਆ ਜਾ।
ਲੈ ਕਿਆ ਬਾਤ ਆ, ਬਹੁਤ ਚੰਗੀ ਵੱਛੀ
ਬਹੁਤ ਸੋਹਣੀ ਹੈ ਜੀ, ਬੂਥੀ ਬਾਥੀ ਦਿਖਾ ਦਿਓ ਜੀ ਕਿੰਨੀ ਸੋਹਣੀ ਹੈ। ਜਾਤ, ਨਸਲ, ਕੁਆਲਿਟੀ।
ਫੇਸ ਫੂਸ ਬੜਾ ਪਿਆਰਾ। ਸਹੀ ਗੱਲ ਆ।
ਬਹੁਤ ਜ਼ਿਆਦਾ ਜੀ।
ਓਕੇ, ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।